ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬੜੀ ਦੁਖਦਾਈ ਜਿਹੜੀ ਇੱਕ ਖਬਰ ਹੈ, ਜਿਹੜੀ ਤੁਸੀਂ ਨਾਲ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਚੱਲ ਰਹੀ ਆ। ਕੋਈ ਪਾਪੀ ਇੱਕ ਐਡਾ ਜ਼ਿਆਦਾ ਪਾਪੀ ਆ ਜਿਹੜਾ ਗੁਟਕਾ ਸਾਹਿਬ ਦੇ ਉੱਪਰ ਆਪਣੇ ਪਹਿਲਾਂ ਇੱਕ ਪੈਰ ਰੱਖਦਾ, ਫਿਰ ਦੋਨੇ ਪੈਰ ਰੱਖਦਾ। ਉਸ ਤੋਂ ਬਾਅਦ ਕੀ ਕਰਦਾ ਗਾ, ਫਿਰ ਟੋਇਲਟ ਦੇ ਵਿੱਚ ਜਿਹੜਾ ਇਹਨਾਂ ਗੁਟਕਾ ਸਾਹਿਬ ਦੇ ਅੰਗਾਂ ਨੂੰ ਜਿਹੜਾ ਪਾੜ ਕੇ ਉਹ ਵਿੱਚ ਸੁੱਟ ਦਿੰਦਾ ਗਾ। ਤੁਸੀਂ ਵੇਖਿਓ ਵੀਡੀਓ ਧਿਆਨ ਦੇ ਨਾਲ। ਪਹਿਲਾਂ ਇੱਕ ਪੈਰ ਰੱਖਦਾ ਪਾਪੀ, ਸੁੰਦਰ ਗੁਟਕਾ ਸਾਹਿਬ ਲਿਖਿਆ ਹੋਇਆ ਉੱਤੇ, ਫਿਰ ਦੂਜਾ ਪੈਰ ਰੱਖਦਾ ਗਾ। ਪੈਰ ਰੱਖੇ ਜਾਂਦੇ ਨੇ, ਪੈਰ ਰੱਖਣ ਤੋਂ ਬਾਅਦ ਉਹਦੇ ਪੰਨਿਆਂ ਨੂੰ ਦੇਖੋ ਤੁਸੀਂ ਕਿਵੇਂ ਜਿਹੜਾ ਟੁਕੜੇ ਕਰਕੇ ਟੋਇਲਟ ਦੇ ਵਿੱਚ ਸੁੱਟਿਆ ਜਾ ਰਿਹਾ ਗਾ। ਇਹ ਕਿੱਥੋਂ ਦੀ ਵੀਡੀਓ ਆ, ਇਹ ਵੀ ਤੁਸੀਂ ਇਹਦੀ ਘੋਖ ਪੜਤਾਲ ਕਰਨੀ। ਮੈਂ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਤੁਸੀਂ ਹੈਲਪ ਨੰਬਰ ਨਸ਼ਿਆਂ ਲਈ ਤਾਂ ਕਰ ਦਿੱਤਾ, ਜਾਂ ਇੱਕ ਜਿਹੜੇ ਇਹੋ ਜਿਹੇ ਲੋਕ ਨੇ, ਇਹੋ ਜਿਹੀਆਂ ਗੰਦੀਆਂ ਕਰਤੂਤਾਂ ਕਰ ਰਹੇ ਨੇ, ਜਿਹੜੇ ਕਿ 2015 ਤੋਂ ਲੈ ਕੇ ਸਰੇਆਮ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੀਆਂ, ਸਾਡੇ ਗੁਟਕਾ ਸਾਹਿਬ ਦੀਆਂ, ਬਾਣੀ ਦੀਆਂ, ਤੇ ਇਹਨਾਂ ਉੱਤੇ ਕਦੋਂ ਠੱਲ ਪਵੇਗੀ? ਸਰਕਾਰ ਨੇ ਅਜੇ ਤੱਕ ਕੋਈ ਐਕਸ਼ਨ ਨਹੀਂ ਲਿੱਤਾ। ਕਿ ਜੇਕਰ ਸੌਦਾ ਸਾਧ ਤੇ ਐਕਸ਼ਨ ਲਿੱਤਾ ਹੁੰਦਾ ਤਾਂ ਅੱਜ ਜਿਹੜੀਆਂ ਬਾਣੀ ਦੀਆਂ ਪੈਰਾਂ ਥੱਲੇ ਜਿਹੜਾ ਪਾਪੀ ਰੋਲ ਰਿਹਾ, ਗੁਟਕਾ ਸਾਹਿਬ ਦੀਆਂ ਪੰਕਤੀ ਨੂੰ ਟਾਇਲਟ ਦੇ ਵਿੱਚ ਸੁੱਟ ਰਿਹਾ, ਇਹ ਘਟਨਾਵਾਂ ਨਾ ਵਾਪਰਦੀਆਂ। ਪਰ ਸਰਕਾਰ ਨੇ ਅਜੇ ਤੱਕ ਵੀ ਕਿਸੇ ਤੇ ਜਿਹੜਾ ਸ਼ਿਕੰਜਾ ਨਹੀਂ ਕਸਿਆ। ਸੌਦਾ ਸਾਧ ਦਾ ਪ੍ਰੇਮੀ ਜਿਹੜਾ ਪ੍ਰਦੀਪ ਕਲੇਰਾ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਤੇ ਕਰਵਾਈ ਆ, ਤੇ ਜਿਹਨੇ ਦੱਸ ਦਿੱਤਾ ਕਿ ਹਨੀਪ੍ਰੀਤ ਤੇ ਜਿਹੜਾ ਸੌਦਾ ਸਾਧ ਦਾ ਬਲਾਤਕਾਰੀ, ਕਿ ਉਹਨੇ ਸਾਥੋਂ ਜਿਹੜਾ ਕਿਹਾ ਸੀ ਕਿ ਬਰਗਾੜੀ ਦੇ ਵਿੱਚ ਇਸ ਤਰ੍ਹਾਂ ਜਿਹੜਾ ਬੇਅਦਬੀਆਂ ਕਰਨੀਆਂ ਨੇ, ਪਹਿਲਾਂ ਤੁਸੀਂ ਪੋਸਟਰ ਲਾਉਣੇ ਨੇ, ਉਹਦੇ ਉੱਤੇ ਫਿਰ ਗੰਦੇ ਜਿਹੜੇ ਸ਼ਬਦ ਲਿਖਣੇ ਨੇ, ਉਹੀ ਕੜੀ ਦੇ ਤਹਿਤ ਪਹਿਲਾਂ ਜਿਹੜੀਆਂ ਲੁਕਵੀਆਂ ਬੇਅਦਬੀਆਂ ਹੁੰਦੀਆਂ ਸੀ, ਆਹ ਸਰੇਆਮ ਵੀਡੀਓ ਬਣਾਈ ਜਾ ਰਹੀ ਆ। ਕਿਸੇ ਅਜਿਹੇ ਪਾਪੀ ਵੱਲੋਂ ਵੀਡੀਓ ਬਣਾ ਕੇ, ਤਾਂ ਤੁਸੀਂ ਵੇਖ ਰਹੇ ਹੋ ਇਹ ਵੀਡੀਓ ਬਣਦੀ ਹੈ, ਪਹਿਲਾਂ ਆਪਣਾ ਉਹਦੇ ਪੈਰ ਦੀਂਹਦੇ ਆ, ਫਿਰ ਇੱਕ ਪੈਰ ਰੱਖਦਾ, ਫਿਰ ਦੋਨੇ ਪੈਰ ਰੱਖਦਾ, ਫਿਰ ਉਹਦੇ ਟੁਕੜੇ ਟੁਕੜੇ ਕਰਕੇ ਜਿਹੜਾ ਟੋਇਲਟ ਦੇ ਵਿੱਚ ਸਿੱਟ ਰਿਹਾ ਗਾ। ਹੁਣ ਦੱਸੋ ਸਿੱਖ ਕੌਮ ਕੀ ਕਰੇ? ਜੇਕਰ ਸਿੱਖ ਕੌਮ ਕਿਸੇ ਨੂੰ ਸੋਧਾ ਲਾ ਦਿੰਦੀ ਆ ਤੇ ਫਿਰ ਇੱਥੇ ਪਿੱਟਦੇ ਆ ਸਾਡੇ ਜਿਹੜੇ ਆਪੂ ਬਣੇ ਬਾਬੇ ਨੇ, ਜਿਹੜੇ ਲਗਜ਼ਰੀ ਗੱਡੀਆਂ 'ਚ ਘੁੰਮਦੇ ਨੇ, ਇਹਨਾਂ ਤੇ ਐਂ ਕਰਤਾ ਜੀ, ਇਹਨਾਂ ਨੇ ਵਾਹ ਕਰਤਾ, ਇੱਥੇ ਕਿਸੇ ਨੇ ਦਰਬਾਰ ਸਾਹਿਬ ਮੱਥਾ ਨਹੀਂ ਟੇਕਣ ਜਾਣਾ। ਹੁਣ ਉਹਨਾਂ ਬਾਬਿਆਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਜਿਹੜਾ ਵੀਡੀਓ ਵੇਖ ਰਹੇ ਹੋ, ਹੁਣ ਦੱਸੋ ਇਹਦਾ ਕੀ ਕੀਤਾ ਜਾਵੇ?
ਜੇਕਰ ਤੁਹਾਡੇ ਅੰਦਰ ਅਣਖ ਮਰ ਗਈ, ਸਿੱਖਾਂ ਅੰਦਰ ਤਾਂ ਅਣਖ ਹੈਗੀ ਆ ਨਾ, ਤੁਹਾਨੂੰ ਤਾਂ ਲਗਜ਼ਰੀਆਂ ਗੱਡੀਆਂ ਪਿਆਰੀਆਂ ਨੇ, ਤੁਹਾਨੂੰ ਤਾਂ ਧਨ ਦੌਲਤਾਂ ਪਿਆਰੀਆਂ ਨੇ, ਪਰ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ, ਸਾਡੀ ਬਾਣੀ ਸਭ ਤੋਂ ਵੱਧ ਪਿਆਰੀ, ਅਸੀਂ ਇਹਦੇ ਲਈ ਜਾਨਾਂ ਵਾਰ ਸਕਦੇ ਹਾਂ। ਪਰ ਅਕਿਰਤ ਘਣ ਲੋਕ ਨੇ ਜਿਹੜੇ ਕਿ ਜਿਹੜੇ ਗੁਰਬਾਣੀ ਨੂੰ ਜਿਹੜੇ ਪੈਰਾਂ ਥੱਲੇ ਰੋਲ ਰਹੇ ਨੇ, ਤੇ ਇਦੋਂ ਬੰਦਾ ਕਮੀਨਾ ਤੇ ਆਪਾਂ ਹੋਰ ਕੀ ਕਹੀਏ, ਇਹਦੇ ਵਿੱਚ ਸ਼ਬਦ ਨਹੀਂ ਬੋਲ ਸਕਦੇ ਕਿ ਐਸੇ ਘਟੀਏ ਮਨੁੱਖ ਨੇ ਜਿਹੜੇ, ਇਹਨਾਂ ਨੂੰ ਹੁਣ ਪੁਲਿਸ ਕਦੋਂ ਲੱਭੂਗੀ? ਤੇ ਪੁਲਿਸ ਨੂੰ ਜਿਹੜਾ ਧਰਤੀ 'ਤੇ ਫਿਰਦੀ ਕੀੜੀ ਤਾਂ ਦਿਸ ਸਕਦੀ ਆ, ਤੇ ਆਹ ਜਿਹੜੇ ਦੋ ਚਾਰ ਨੇ, ਇੱਕ ਨਸ਼ੇ ਵਾਲੇ ਨਹੀਂ ਦੀਂਹਦੇ, ਇੱਕ ਇਹਨਾਂ ਨੂੰ ਬੇਅਦਬੀ ਵਾਲੇ ਨਹੀਂ ਦੀਂਹਦੇ। ਇਹ ਸਿਰਫ ਆਪਣੀਆਂ ਭਗਵੰਤ ਮਾਨ ਸਾਹਿਬ ਆ, ਕਿਤੇ ਉਹ ਪਾਰਟੀ 'ਚ ਬੰਦਾ ਲੈ ਲਿਆ, ਕਦੇ ਉਹਦੇ 'ਚੋਂ ਲੈ ਲਿਆ। ਕਿਤੇ ਜ਼ਮੀਨੀ ਪੱਧਰ 'ਤੇ ਹਕੀਕਤ ਦੇ ਵਿੱਚ ਆ ਕੇ ਦੇਖ, ਗੁਰੂ ਗ੍ਰੰਥ ਸਾਹਿਬ ਦੀਆਂ ਥਾਂ ਥਾਂ 'ਤੇ ਹੋ ਰਹੀਆਂ ਬੇਅਦਬੀਆਂ, ਨਸ਼ਿਆਂ ਦਾ ਚੱਲ ਰਿਹਾ ਜਿਹੜਾ ਇੱਕ ਵਹਾਅ ਆ ਪੰਜਾਬ ਦੇ ਵਿੱਚ, ਇਹਨਾਂ ਨੂੰ ਕਦੋਂ ਠੱਲ੍ਹ ਪਊਗੀ? ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ 2015 ਤੋਂ ਲੈ ਕੇ 2024 ਹੋ ਗਈ, ਲਗਾਤਾਰ ਬੇਅਦਬੀਆਂ ਹੋ ਰਹੀਆਂ ਨੇ। ਤੇ ਪਹਿਲਾਂ ਵੀ ਜਿਹੜਾ ਇਹਨਾਂ ਬੇਅਦਬੀਆਂ ਦੇ ਪਿੱਛੇ ਤੁਸੀਂ ਸੁਖਬੀਰ ਬਾਦਲ ਨੂੰ ਜਿਹੜਾ ਟਰੋਲ ਕੀਤਾ ਕਿ ਉਹਨਾਂ ਦੀ ਸਰਕਾਰ ਸੀ, ਕਿ ਉਹ ਸਰਕਾਰ ਦੇ ਵਿੱਚ ਸਿੱਖ ਕੌਮ ਨੂੰ ਵੀ ਇਸ 'ਤੇ ਨਿਰਾਸ਼ਾ ਗਈ ਕਿ ਉਹ ਸਰਕਾਰ ਦੇ ਹੁੰਦਿਆਂ ਹੀ ਜਿਹੜਾ ਸਿੱਖਾਂ ਨੂੰ ਨਿਆਂ ਨਹੀਂ ਦਵਾ ਸਕੇ। ਫਿਰ ਕੈਪਟਨ ਦੀ ਸਰਕਾਰ ਆਈ ਬੰਨੇ ਜਿਹੇ ਮੂੰਹ ਵਾਲੇ ਦੀ, ਤੇ ਉਹਨੇ ਨਹੀਂ ਨਿਆਂ ਦਵਾਇਆ। ਹੁਣ ਭਗਵੰਤ ਮਾਨ ਜੀ 3 ਸਾਲ ਦੇ ਕਰੀਬ ਤੁਹਾਡੀ ਸਰਕਾਰ ਨੂੰ ਹੋਣ ਵਾਲੇ ਆ, ਤੇ ਬੇਅਦਬੀਆਂ ਦਾ ਇਨਸਾਫ ਕਿੱਥੋਂ ਦਵਾਓਗੇ ਤੁਸੀਂ? ਤਾਂ ਬੇਅਦਬੀਆਂ ਹੁਣ ਤਾਂ ਲਾਈਵ ਹੋਣ ਲੱਗ ਪਈਆਂ, ਸਿੱਧੀਆਂ ਬੇਅਦਬੀਆਂ ਹੋਣ ਲੱਗ ਪਈਆਂ। ਹੁਣ ਤਾਂ ਤੁਸੀਂ ਵੀਡੀਓ ਦੇ ਰਾਹੀਂ ਜਿਹੜਾ, ਅੱਗੇ ਤਾਂ ਐਂ ਹੁੰਦਾ ਸੀ ਕਿ ਕੋਈ ਪੱਤਰ ਉੱਥੇ ਖਿਲਾਰ ਜਾਂਦਾ ਸੀ ਗੁਰੂ ਗ੍ਰੰਥ ਸਾਹਿਬ ਦੇ, ਕੋਈ ਉੱਥੇ ਖਿਲਾਰ ਜਾਂਦਾ ਸੀ, ਤੇ ਉਸ ਤੋਂ ਬਾਅਦ ਆਹ ਹੁਣ ਸਾਹਮਣੇ ਸਰੇਆਮ ਜਿਹੜੀਆਂ ਵੀਡੀਓ ਬਣ ਰਹੀਆਂ ਨੇ। ਮੈਂ ਸਿੱਖ ਕੌਮ ਨੂੰ ਬੇਨਤੀ ਕਰਦਾਗਾ ਕਿ ਇਹੋ ਜਿਹੇ ਦੁਸ਼ਟ ਪਾਪੀ ਨੂੰ ਜਿਹੜਾ ਭਾਲਿਆ ਜਾਵੇ ਤੇ ਫਿਰ ਸਖਤ ਤੋਂ ਸਖਤ ਸਖਤ ਜਿਹੜੀ ਸਜ਼ਾ ਉਹ ਦਿੱਤੀ ਜਾਵੇ। ਹੁਣ ਪੁਲਿਸ ਪ੍ਰਸ਼ਾਸਨ ਤੋਂ ਅਸੀਂ ਕੀ ਵਿਸ਼ਵਾਸ ਕਰਾਂਗੇ ਉਹਨਾਂ ਉੱਤੇ? ਕੀ ਅਸੀਂ ਸਰਕਾਰ 'ਤੇ ਵਿਸ਼ਵਾਸ ਕਰਾਂਗੇ ਵੀ ਸਾਨੂੰ ਸਿੱਖਾਂ ਨੂੰ ਨਾ ਨਿਆਂ ਦਵਾਊਗੀ? ਇਹ ਤਾਂ ਜਿਉਂ-ਜਿਉਂ ਸਰਕਾਰਾਂ ਪਲਟਦੀਆਂ ਜਾ ਰਹੀਆਂ ਨੇ ਤੇ ਇਹਨਾਂ ਦੇ ਹੌਸਲੇ ਜਿਹੜੇ ਪਾਪੀਆਂ ਦੇ ਜਿਹੜੇ ਬੁਲੰਦ ਹੋ ਰਹੇ ਨੇ। ਇਹ ਕਿਰਤ ਕਾਂਡ ਢੱਡਰੀਆਂ ਵਾਲੇ ਤੋਂ ਸ਼ੁਰੂ ਹੋਇਆਗਾ। ਉਸ ਪਾਪੀ ਨੇ ਜਿਹੜਾ ਲੋਕਾਂ ਦੇ ਅੰਦਰ ਇੱਕ ਜਿਹੜੀ ਇਹੋ ਜਿਹੀ ਜ਼ਹਿਰ ਭਰ ਦਿੱਤੀ ਤੇ ਲੋਕਾਂ ਨੂੰ ਜਿਹੜਾ ਇੱਕ ਆਪਾਂ ਇਹ ਕਹਿ ਦਈਏ ਕਿ ਐਂ ਬਣਾ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਤਾਂ ਇੱਕ ਕਿਤਾਬ ਆ। ਇਹਨੇ ਆਪ ਵੀ ਕਿਹਾ ਢੱਡਰੀਆਂ ਵਾਲੇ ਦੇ ਵਿੱਚ ਕਹਿਣ ਦਾ ਭਾਵ ਕਿ ਜਿਹੜੀ ਇਹ ਬੇਅਦਬੀ ਹੋ ਰਹੀ ਆ, ਹੁਣ ਲਾਇਵ ਹੋਣ ਲੱਗ ਪਈ ਬੇਅਦਬੀ, ਪਹਿਲਾਂ ਚੋਰੀਓਂ ਛੁਪ ਹੁੰਦੀ ਸੀ। ਤੇ ਕਿੱਥੋਂ ਦੀ ਇਹ ਘਟਨਾ ਗੀ ਸਿੰਘੋ, ਇਹਦਾ ਜਿਹੜਾ ਵੱਧ ਤੋਂ ਵੱਧ ਤੁਸੀਂ ਵਿਰੋਧ ਕਰੋ ਤੇ ਇਸ ਬੰਦੇ ਨੂੰ ਭਾਲੋ, ਇਸ ਸ਼ਖਸ ਨੂੰ ਭਾਲੋ। ਸਾਈਬਰ ਕ੍ਰਾਈਮ ਏਜੰਸੀਆਂ ਕਿੱਥੇ ਸੁੱਤੀਆਂ ਪਈਆਂ ਨੇ ਤੇ ਮਿੰਟ ਦੇ ਵਿੱਚ ਬੰਦਾ ਤਾਂ ਲੱਭ ਲੈਂਦੀਆਂ ਨੇ। ਤੇ ਜਿਹੜੀ ਇਹ ਵੀਡੀਓ ਚੱਲ ਰਹੀ ਆ ਸੋਸ਼ਲ ਮੀਡੀਆ ਤੇ ਲਗਾਤਾਰ ਘੁੰਮ ਰਹੀ ਆ, ਤੇ ਇਹ ਬੰਦਾ ਜਿਹੜਾ ਹੈਗਾ ਪਾਪੀ ਜਿਹੜਾ ਹੈਗਾ ਸਰੇਆਮ ਗੁਰੂ ਗ੍ਰੰਥ ਸਾਹਿਬ ਦੇ ਗੁਟਕਾ ਸਾਹਿਬ ਦੀ ਬਾਣੀ ਆ, ਪੰਜ ਬਾਣੀਆਂ ਨੇ, ਸੁੰਦਰ ਗੁਟਕਾ ਸਾਹਿਬ, ਤੇ ਉਹ ਖੋਲ੍ਹ ਕੇ ਤੁਹਾਡੇ ਸਾਹਮਣੇ ਪੈਰਾਂ ਦੇ ਥੱਲੇ ਰੱਖ ਰਿਹਾ ਗਾ। ਫਿਰ ਇੱਕ ਪੈਰ ਰੱਖਦਾ, ਫਿਰ ਦੂਜਾ ਪੈਰ ਰੱਖਦਾ, ਫਿਰ ਉਹਦੇ ਜਿਹੜਾ ਪੱਤਰੇ ਜਿਹੜਾ ਖਿਲਾਰ ਕੇ ਟੋਇਲਟ ਦੇ ਵਿੱਚ ਸੁੱਟਦਾ। ਇਸ ਤੋਂ ਮੰਦਭਾਗੀ ਖਬਰ ਕੀ ਹੋਊਗੀ, ਮੰਦਭਾਗੀ ਘਟਨਾ ਕੀ ਹੋਊਗੀ? ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਪਾਪੀ ਦਾ ਜਿਹੜਾ ਪਤਾ ਲੱਗ ਸਕੇ, ਸਰਕਾਰ ਦੇ ਕੰਨਾਂ ਤੱਕ ਇਹ ਵੀਡੀਓ ਪਹੁੰਚਾਓ, ਜ਼ਰੂਰ ਪਹੁੰਚਾ ਦਿਓ। ਨਾਲ ਹੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ, ਜੇਕਰ ਤੁਸੀਂ ਇਹੋ ਜਿਹਾ ਬੰਦਾ ਨਹੀਂ ਲੱਭਦੇ ਤੇ ਫਿਰ ਸਿੱਖ ਕੌਮ ਆਪਣੇ ਆਪ ਜਿਹੜੀ ਕਾਰਵਾਈ ਕਰ ਦਿੰਦੀ ਹੈ, ਫਿਰ ਪਿੱਟਦੇ ਹੋ ਸਾਰੇ, ਆਪਣੇ ਹੱਥ ਵਿੱਚ ਕਾਨੂੰਨ ਲੈ ਲਿਆ। ਤੇ ਜੇਕਰ ਤੁਹਾਡੇ ਮੂੰਹ ਵੱਲ ਦੇਖੀ ਜਾਈਏ ਤਾਂ 10 ਸਾਲ ਹੋ ਗਏ ਤੁਹਾਡੇ ਮੂੰਹ ਵੱਲ ਦੇਖਦਿਆਂ ਨੂੰ, ਤੁਸੀਂ ਸਿੱਖਾਂ ਨੂੰ ਕੋਈ ਨਿਆਂ ਨਹੀਂ ਦਵਾਇਆ। ਇਸ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲਣਾ।